ਰਾਖੀ ਕਰਨੀ ਆ, ਤਾਂ ਕਿ ਉਹ ਵਿਦੇਸ਼ ਵਿੱਚ ਬੈਠਣ, ਕੰਮ ਕਰਨ ਤੇ ਪਰਮੇਸ਼ਵਰ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰ ਸਕਣ। ਜੋ ਜਾਣਾ ਚਾਹੁੰਦੇ ਨੇ, ਉਹਨਾਂ ਲਈ ਦੁਆ ਆ, ਖੁਦਾਵੰਦ ਤੇਰਾ ਆਤਮਾ ਜਿਹੜਾ ਆ, ਉਹਨਾਂ ਦੇ ਰਾਹ ਨੂੰ ਖੋਲ੍ਹ ਦੇਵੇ। ਜੋ ਜੀਵਨ ਵਿੱਚ ਜਿਸ ਦੇ ਕੋਲ ਬੱਚੇ ਨਹੀਂ ਹੈ, ਉਹ ਵੀ ਚਾਹੁੰਦਾ ਕਿ ਪ੍ਰਭੂ, ਮੈਨੂੰ ਬੱਚੇ ਚਾਹੀਦੇ ਨੇ। ਯਹੋਵਾ ਪਰਮੇਸ਼ਵਰ, ਤੇਰਾ ਆਤਮਾ ਦਾ ਹੱਥ, ਤੇਰੀ ਕਿਰਪਾ ਦਾ ਹੱਥ ਉਹਨਾਂ ਜੀਵਨਾਂ ਵਿੱਚ ਉਤਰੇ, ਉਹ ਬਰਕਤਾਂ ਮਿਲ ਜਾਣ। ਜੋ ਮੁਸ਼ਕਲ ਵਿੱਚ ਚੱਲਦੇ ਨੇ, ਉਹਨਾਂ ਮੁਸ਼ਕਲਾਂ ਚੋਂ ਬਾਹਰ ਕੱਢਣ ਵਾਸਤੇ ਪਰਮੇਸ਼ਵਰ ਤੇਰਾ ਆਤਮਾ ਆਵੇ ਔਰ ਸ਼ਾਂਤੀ ਜਿਹੜੀ ਤੇਰੇ ਕੋਲੋਂ ਮਿਲ ਸਕਦੀ ਆ, ਉਹ ਪ੍ਰਦਾਨ ਹੋਵੇ। ਸੱਚਾ ਹੀ ਤੇਰਾ ਨਾਮ, ਸੱਚਾ ਹੀ ਤੇਰਾ ਕਲਾਮ, ਸੱਚਾ ਹੀ ਪਰਮੇਸ਼ਵਰ ਤੂੰ ਆ ਤੇ ਸੱਚਿਆਰਾਂ ਵਿੱਚ ਤੂੰ ਵਸਦਾ। ਸੋ ਸੱਚ ਦਾ ਆਤਮਾ ਇਸ ਮੰਡਲੀ ਵਿੱਚ ਕਿਰਪਾਲੂ, ਦਿਆਲੂ ਤੇ ਦਇਆ ਦਾ ਸਾਗਰ ਆਇਆ, ਉਹ ਅਸਾਂ ਸਭਨਾਂ ਨੂੰ ਅਸੀਸ ਤੇ ਬਰਕਤ ਦੇਵੇ। ਪ੍ਰਭੂ ਯੀਸ਼ੂ ਤੇਰੇ ਨਾਂ ਤੇ ਮੰਗਦੇ ਹਾਂ, ਆਮੀਨ। ਮੈਂ ਇੱਕ ਛੋਟਾ ਜਿਹਾ ਸ਼ਬਦ ਦੀ ਗੱਲ ਕਰਾਂਗਾ। ਸ਼ਾਇਦ ਬਾਬਾ ਸਾਮੂਏਲ ਜੀ, ਉਹ ਵੀ ਗਾਉਂਦੇ ਸਨ ਤੇ ਭਗਤ ਸਰਾਜ ਜੀ, ਉਹਨਾਂ ਦੇ ਉਸਤਾਦ, ਉਹ ਵੀ ਬਹੁਤ ਵਧੀਆ ਉਸ ਗੀਤ ਨੂੰ ਗਾਉਂਦੇ ਸੀ, ਜੋ ਦਾਨੀਏਲ ਦੀ ਪੁਸਤਕ ਵਿੱਚੋਂ ਹੈ। ਨਬੂਕਦਨੱਸਰ ਨੇ ਕਿਹਾ ਕਿ ਇੱਕ ਮੂਰਤੀ ਜੋ ਉਹਨੇ ਖਿਆਲਾਂ ਦਲੀਲਾਂ ਵਿੱਚ ਵੀ ਨਹੀਂ ਦੇਖੀ, ਸੁਪਨੇ 'ਚ ਦੇਖੀ, ਔਰ ਉਸ ਮੂਰਤ ਨੂੰ ਸਵੇਰ ਚੜ੍ਹਦਿਆਂ ਭੁੱਲ ਗਿਆ ਕਿ ਉਹ ਮੂਰਤ ਕਿਸ ਤਰ੍ਹਾਂ ਦੀ ਸੀ, ਕੀ ਹੈਗਾ, ਕੀ ਉਸ ਦਾ ਮਤਲਬ ਹੈ। ਉਹਨੇ ਸਾਰੇ ਰਾਜ ਦੇ ਵਿੱਚ ਡੌਂਡੀ ਪਿਟਵਾਈ ਕਿ ਕੋਈ ਇੱਕ ਜਨ ਮੈਨੂੰ ਇਹ ਦੱਸੇ ਕਿ ਮੈਂ ਕਿਹੜਾ ਖਾਬ ਦੇਖਿਆ ਹੈ, ਕਿਸ ਮੂਰਤ ਨੂੰ, ਕਿਸ ਨੂੰ ਮੈਂ ਦੇਖਿਆ ਹੈ। ਉਹ ਦਾਨੀਏਲ ਨੇ ਉਹਨੂੰ ਦੱਸਿਆ। ਫਿਰ ਉਸੇ ਨੂੰ ਬਣਾ ਕੇ ਦਾਨੀਏਲ, ਸਦਰਕ, ਮੇਸਕ ਤੇ ਅਬਦਨਗੋ ਨੂੰ ਕਹਿੰਦਾ ਕਿ ਤੁਸੀਂ ਵੀ ਇਹਨਾਂ ਨੂੰ ਮੱਥਾ ਟੇਕੋ। ਪਰ ਮੈਂ ਸ਼ਾਰਟ 'ਚ ਗੱਲ ਕਰ ਰਿਹਾ। ਉਹ ਪਰਮੇਸ਼ਵਰ ਦੇ ਜਨ, ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਇਸ ਮੂਰਤੀ ਨੂੰ ਮੱਥਾ ਨਹੀਂ ਟੇਕਾਂਗੇ, ਇਸ ਮੂਰਤੀ ਨੂੰ ਸਿਜਦਾ ਨਹੀਂ ਕਰਾਂਗੇ। ਰਾਜੇ ਨੇ ਹੁਕਮ ਕਰਤਾ ਕਿ ਤੇਲ ਦੇ ਕੜਾਹੇ ਵਿੱਚ ਸੁੱਟੇ ਜਾਣ, ਪਰ ਉਹਨਾਂ ਨੇ ਇਹ ਕਿਹਾ ਕਿ ਹੇ ਰਾਜਨ, ਅਸੀਂ ਨਹੀਂ ਚਾਹੁੰਦੇ ਕਿ ਤੇਰੀ ਗੱਲ ਦਾ ਜਵਾਬ ਦਿੱਤਾ ਜਾਵੇ, ਤੇਰੀ ਗੱਲ ਦਾ ਉੱਤਰ ਦਿੱਤਾ ਜਾਵੇ, ਪਰ ਉਹ ਪਰਮੇਸ਼ਵਰ ਜਿਸ ਨੂੰ ਅਸੀਂ ਸਲਾਹੁੰਦੇ ਵਡਿਆਉਂਦੇ ਹਾਂ, ਉਹ ਸਾਡੇ ਬਚਾਉਣ ਲਈ ਆਪ ਉਤਰ ਆਵੇਗਾ। ਹਾਲੇਲੂਇਆ। ਉਹ ਪਰਮੇਸ਼ਵਰ ਸਾਡੇ ਲਈ ਉਤਰ ਆਵੇਗਾ। ਸੋ ਦੱਸਦੇ ਆ ਕਿ ਉਹ ਤੇਲ ਦੇ ਕੜਾਹੇ ਵਿੱਚ ਸੁੱਟੇ ਗਏ, ਸੁੱਟਣ ਵਾਲੇ ਝੁਲਸ ਗਏ, ਪਰ ਜਿਨ੍ਹਾਂ ਨੂੰ ਉਹ ਸਾੜਨਾ ਚਾਹੁੰਦਾ ਸੀ ਉਹ ਬਚ ਗਏ, ਇਸ ਲਈ ਕਿ ਉਹ ਪਰਮੇਸ਼ਵਰ ਦੇ ਜਨ ਸਨ, ਉਹ ਪਰਮੇਸ਼ਵਰ ਦੇ ਲੋਕ ਸਨ। ਅੱਜ ਜੇ ਅਸੀਂ ਪਰਮੇਸ਼ਵਰ ਦੇ ਲੋਕ ਬਣਦੇ ਹਾਂ ਇੱਕ ਮਨ ਹੋ ਕੇ, ਤੇ ਪਰਮੇਸ਼ਵਰ ਸਾਡੇ ਨਾਲ ਆ। ਆਓ, ਇਸ ਤਰ੍ਹਾਂ ਦਾ ਆਸ ਤੇ ਵਿਸ਼ਵਾਸ ਸਾਡੇ ਵਿੱਚ ਹੋਣਾ ਚਾਹੀਦਾ। ਅਸੀਂ ਕਿਸੇ ਵੀ ਮੁਸ਼ਕਲ ਵਿੱਚ ਹੋਈਏ, ਉਹ ਸਾਡਾ ਪਰਮੇਸ਼ਵਰ ਸਾਨੂੰ ਬਚਾਉਂਦਾ ਹੈ। ਉਹ ਇੱਕ ਮੂਰਤ ਜਿਹੜੀ ਨਬੂਕਦਨੱਸਰ ਨੇ ਦੇਖੀ ਸੀ, ਦਾਨੀਏਲ ਉਹਨੂੰ ਦੱਸਦਾ ਵੀ ਉਹ ਇਸ ਤਰ੍ਹਾਂ ਦੀ ਸੀ ਤੇ ਹੁਣ ਉਹ ਕੀ ਹੈ। ਉਠ ਮੰਦਰ ਵੱਲ ਵੇਖੇ ਰਾਜਾ, ਜਦੋਂ ਆਵੇ ਜਾਗ। ਲਾਲ ਮੰਦਰ ਵੱਲ ਵੇਖੇ ਰਾਜਾ, ਜਦੋਂ ਆਵੇ ਜਾਗ। ਤੇ ਦੌੜਨਾ ਨਹੀਂ, ਠੀਕ, ਸ਼ਾਂਤੀ ਨਾਲ। ਹੋਏ ਉਠ ਮੰਦਰ ਵੱਲ ਵੇਖੇ ਰਾਜਾ, ਉਠ ਮੰਦਰ ਵੱਲ ਵੇਖੇ ਰਾਜਾ, ਜਦੋਂ ਆਵੇ ਜਾਗ। ਉਠ ਮੰਦਰ ਵੱਲ ਵੇਖੇ ਰਾਜਾ,
ਜਦੋਂ ਆਵੇ ਜਾਗ।
ਉਠ ਮੰਦਰ ਵੱਲ ਵੇਖੇ ਰਾਜਾ, ਜਦੋਂ ਆਵੇ ਜਾਗ।
ਉਠ ਮੰਦਰ ਵੱਲ ਵੇਖੇ ਰਾਜਾ, ਜਦੋਂ ਆਵੇ ਜਾਗ।
ਲਾਲ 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 ਮੰਦਰ ਵੱਲ ਵੇਖੇ ਰਾਜਾ, ਜਦੋਂ ਆਵੇ ਜਾਗ।
ਵਿੱਚ ਸੁਪਨੇ ਦੇ ਮੂਰਤ ਵੇਖੀ, ਵਿੱਚ ਸੁਪਨੇ ਦੇ
ਮੂਰਤ ਵੇਖੀ।
ਵਿੱਚ ਸੁਪਨੇ ਦੇ
ਮੂਰਤ ਵੇਖੀ, ਵਿੱਚ ਸੁਪਨੇ ਦੇ ਮੂਰਤ ਵੇਖੀ।
ਵਿੱਚ ਸੁਪਨੇ ਦੇ ਮੂਰਤ ਵੇਖੀ, ਵਿੱਚ ਸੁਪਨੇ ਦੇ ਮੂਰਤ ਵੇਖੀ।
ਵਿੱਚ ਸੁਪਨੇ ਦੇ ਮੂਰਤ ਵੇਖੀ, ਵਿੱਚ ਸੁਪਨੇ ਦੇ ਮੂਰਤ ਵੇਖੀ।
ਮੂਰਤ ਸੀ ਕਮਾਲ ਰਾਜਾ,
ਜਦੋਂ ਆਵੇ ਜਾਗ।
ਉਠ ਮੰਦਰ ਵੱਲ
ਵੇਖੇ ਰਾਜਾ, ਜਦੋਂ ਆਵੇ ਜਾਗ।
ਲਾਲ ਮੰਦਰ ਵੱਲ ਵੇਖਿਓ ਰਾਜਾ, ਜਦੋਂ ਆਵੇ ਜਾਗ।
ਲਾਲ ਮੰਦਰ ਵੱਲ ਵੇਖੇ ਰਾਜਾ, ਜਦੋਂ ਆਵੇ ਜਾਗ।
ਪੈਰ ਉਸ ਦੇ ਧਰਤੀ ਉੱਤੇ,
ਪੈਰ ਉਸ ਦੇ ਧਰਤੀ ਉੱਤੇ, ਪੈਰ ਉਸ ਦੇ ਧਰਤੀ ਉੱਤੇ,
ਪੈਰ ਉਹਦੇ ਧਰਤੀ ਉੱਤੇ।
ਦੋ ਵਾਰੀ ਕਹਿ ਲਿਆ ਕਰੋ। ਪੈਰ ਉਸ ਦੇ ਧਰਤੀ ਉੱਤੇ, ਪੈਰ ਉਸ ਦੇ ਧਰਤੀ ਉੱਤੇ।
ਪੈਰ ਉਹਦੇ ਧਰਤੀ ਉੱਤੇ, ਪੈਰ ਉਹਦੇ ਧਰਤੀ ਉੱਤੇ।
ਪੈਰ ਉਸ ਦੇ ਧਰਤੀ ਉੱਤੇ, ਪੈਰ ਉਸ ਦੇ ਧਰਤੀ ਉੱਤੇ।
ਪੈਰ ਉਹਦੇ ਧਰਤੀ ਉੱਤੇ, ਪੈਰ ਉਹਦੇ ਧਰਤੀ ਉੱਤੇ।
ਸਿਰ ਅਰਸ਼ਾਂ ਦੇ ਨਾਲ ਰਾਜਾ ਜਦੋਂ ਆਵੇ ਜਾਗ।
ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ
ਵੇਖੇ ਰਾਜਾ ਜਦੋਂ ਆਵੇ ਜਾਗ।
ਸਿਰ ਉਸ ਦਾ ਸੋਨੇ ਵਰਗਾ, ਸਿਰ ਉਸ ਦਾ ਸੋਨੇ ਵਰਗਾ।
ਸਿਰ ਉਸ ਦਾ ਸੋਨੇ ਵਰਗਾ, ਸਿਰ ਉਸ ਦਾ ਸੋਨੇ ਵਰਗਾ।
ਸਿਰ ਉਸ ਦਾ ਸੋਨੇ ਵਰਗਾ, ਸਿਰ ਉਸ ਦਾ ਸੋਨੇ ਵਰਗਾ।
ਸਿਰ ਉਸ ਦਾ ਸੋਨੇ ਵਰਗਾ, ਸਿਰ ਉਸ ਦਾ ਸੋਨੇ ਵਰਗਾ।
ਬਾਹਾਂ ਚਾਂਦੀ ਨਾਲ ਰਾਜਾ ਜਦੋਂ ਆਵੇ ਜਾਗ।
ਉੱਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਉੱਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ
ਵੇਖੇ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਛਾਤੀ ਉਸ ਦੀ ਪਿੱਤਲ ਦੀ,
ਛਾਤੀ ਉਸ ਦੀ ਪਿੱਤਲ ਦੀ,
ਛਾਤੀ ਉਹਦੀ ਪਿੱਤਲ ਦੀ, ਛਾਤੀ ਉਹਦੀ ਪਿੱਤਲ ਦੀ।
ਛਾਤੀ ਉਸ ਦੀ ਪਿੱਤਲ ਦੀ, ਛਾਤੀ ਉਸ ਦੀ ਪਿੱਤਲ ਦੀ।
ਛਾਤੀ ਉਹਦੀ ਪਿੱਤਲ ਦੀ, ਛਾਤੀ ਉਹਦੀ ਪਿੱਤਲ ਦੀ।
ਪੇਟ ਸੀ ਕਰਾਲ ਰਾਜਾ ਜਦੋਂ ਆਵੇ ਜਾਗ।
ਉੱਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਉੱਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਲਾਲ ਮੰਦਰ ਵੱਲ ਵੇਖਿਓ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ ਵੇਖਿਓ ਰਾਜਾ ਜਦੋਂ ਆਵੇ ਜਾਗ।
ਉੱਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਲੱਤਾਂ ਉਸ ਦੀਆਂ ਲੋਹੇ ਦੀਆਂ, ਲੱਤਾਂ ਉਸ ਦੀਆਂ ਲੋਹੇ ਦੀਆਂ।
ਲੱਤਾਂ ਉਹਦੀਆਂ ਲੋਹੇ ਦੀਆਂ, ਲੱਤਾਂ ਉਹਦੀਆਂ ਲੋਹੇ ਦੀਆਂ।
ਲੱਤਾਂ ਉਸ ਦੀਆਂ ਲੋਹੇ ਦੀਆਂ, ਲੱਤਾਂ ਉਸ ਦੀਆਂ ਲੋਹੇ ਦੀਆਂ।
ਲੱਤਾਂ ਉਹਦੀਆਂ ਲੋਹੇ ਦੀਆਂ, ਲੱਤਾਂ ਉਹਦੀਆਂ ਲੋਹੇ ਦੀਆਂ।
ਉਂਗਲਾਂ ਸੀ ਕਾਲ ਰਾਜਾ ਜਦੋਂ ਆਵੇ ਜਾਗ।
ਉੱਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ
ਉਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਉਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਉਠ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ। ਲਾਲ ਮੰਦਰ ਵੱਲ ਵੇਖੇ ਰਾਜਾ ਜਦੋਂ ਆਵੇ ਜਾਗ।
ਹਾਲੇਲੂਇਆ।
ਹਾਲੇਲੂਇਆ।
ਬਾਈਬਲ ਦੱਸਦੀ ਆ ਕਿ ਉਸ ਵਕਤ ਦਾਨੀਏਲ ਨੇ ਨਬੂਕਦਨੱਸਰ ਨੂੰ ਦੱਸ ਦਿੱਤਾ ਕਿ ਜਿਹੜੀ ਤੂੰ ਮੂਰਤ ਵੇਖੀ ਆ, ਉਹ ਇਸ ਤਰ੍ਹਾਂ ਦੀ ਸੀ। ਔਰ ਉਸ ਮੂਰਤ ਦੇ ਸ਼ਬਦ ਨੇ ਕਿ ਕਦੇ ਤੇਰਾ ਰਾਜ ਜਿਹੜਾ ਉਹ ਸੋਨੇ ਵਰਗਾ ਸੀ।
ਜਿਹੜੀਆਂ ਭੈਣਾਂ ਪਿੱਛੋਂ ਆਉਂਦੀਆਂ, ਉਹ ਥੋੜਾ ਅੱਗੇ ਆਣ ਕੇ ਬੈਠਣ ਅਗਲੇ ਪਾਸੇ।
ਉਹ ਰਾਜ ਜਿਹੜਾ ਸੀ ਤੇਰਾ ਸੋਨੇ ਵਰਗਾ ਸੀ, ਫਿਰ ਲੋਹੇ ਵਰਗਾ ਹੋ ਗਿਆ, ਫਿਰ ਪਿੱਤਲ ਵਰਗਾ ਹੋ ਗਿਆ। ਅੱਜ ਜਿਹੜਾ ਉਹ ਬਿਲਕੁਲ ਮਿੱਟੀ ਜਿਹਾ ਬਣ ਗਿਆ ਆ। ਇਸ ਕਰਕੇ ਬਾਬਲ ਦਾ ਰਾਜਾ ਆ ਜਾਊਗਾ ਤੇ ਸਭ ਕੁਝ ਅਧੀਨ ਕਰਕੇ ਲੈ ਜਾਵੇਗਾ। ਸੋ ਪਰਮੇਸ਼ਵਰ ਦਾ ਆਤਮਾ ਸਭਨਾਂ ਨੂੰ ਅਸੀਸ ਤੇ ਬਰਕਤ ਦੇਵੇ। ਆਓ ਅਸੀਂ ਇੱਕ ਵਾਰੀ ਫਿਰ ਪ੍ਰਾਰਥਨਾ ਵਿੱਚ ਜਾਵਾਂਗੇ। ਆਦਿ ਤੇ ਅਨੰਤ ਪਰਮੇਸ਼ਵਰ ਪਿਤਾ।